ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਦੂਜਾ। ਇਹ ਕਿਨਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾਹ ਕਰਮਾਤ ਸਾਹਿਬ ਤੁਠੈ ਜੋ ਮਿਲੈ। ਮਹਿਲਾ ਦੂਜਾ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ, ਨਾਨਕ ਸੇਵਕ ਕਾਂਢੀਐ ਜੇ ਸੇਤੀ ਖਸਮ ਸਮਾਏ। ਪਉੜੀ। ਨਾਨਕ ਅੰਤ ਨ ਜਾਪਨੀ ਹਰ ਤਾ ਕੇ ਪਾਰਾਵਾਰ, ਆਪ ਕਰਾਏ ਸਾਕਤੀ ਫਿਰ ਆਪ ਕਰਾਏ ਮਾਰ। ਇਕਨਾ ਗਲੀ ਜ਼ੰਜੀਰੀਆਂ ਇਕ ਧੁਰੀ ਚੜੇ ਬਿਸਿਆਰ। ਆਪ ਕਰਾਏ ਕਰੇ ਆਪ ਹਉ ਕੈਸਿਉ ਕਰੀ ਪੁਕਾਰ। ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਨਾਨਕ ਕਰਣਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਸ਼ਲੋਕ ਮਹਿਲਾ ਦੂਜਾ। ਇਸ ਪੌੜੀ ਨਾਲ ਦੋਵੇਂ ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਨੇ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ। ਜੇ ਬੰਦਾ ਇਹ ਆਖੇ ਕਿ ਮੇਰੇ ਉਦਮ ਨਾਲ ਇਹ ਕੰਮ ਹੋਇਆ, ਮੈਂ ਕੀਤਾ, ਉਸ ਕੰਮ ਨੂੰ ਕਰਨ ਦੇ ਸਮਰੱਥ ਆਪਣੇ ਆਪ ਨੂੰ ਸਮਝੇ, ਤੇ ਨਾਨਕ ਸਾਹ ਕਰਮਾਤ ਸਾਹਿਬ ਤੁਠੈ ਜੋ ਮਿਲੈ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਜਿਹੜਾ ਇਹ ਸੋਚੇ ਕਿ ਮੈਂ ਆਪਣੇ ਆਪ ਆਪ ਪਾਈ ਹੈ, ਆਪ ਇਹ ਕੰਮ ਕੀਤਾ ਹੈ, ਆਪ ਇੱਥੇ ਮੈਂ ਸਫਲਤਾ ਹਾਸਲ ਕੀਤੀ ਹੈ, ਤਾਂ ਫਿਰ ਉਹ ਇੱਕ ਕਿਸਮ ਦੀ ਪ੍ਰਭੂ ਦੀ ਮਿਹਰ ਨਹੀਂ ਬਣ ਸਕਦੀ, ਬਖਸ਼ਿਸ਼ ਨਹੀਂ ਬਣ ਸਕਦੀ, ਕਿਉਂਕਿ ਉਹਦੇ 'ਚ ਆਪਣੀ ਮੈਂ ਆ ਗਈ। ਨਾਨਕ ਸਾਹ ਕਰਮਾਤ ਸਾਹਿਬ ਤੁਠੈ ਜੋ ਮਿਲੈ। ਕਰਮਾਤ ਤੋਂ ਭਾਵ ਇੱਥੇ ਕਰਾਮਾਤ ਨਹੀਂ ਲੈਣਾ, ਜਿਹੜੀਆਂ ਕੋਈ ਧਾਰਮਿਕ ਸ਼ਕਤੀਆਂ ਮੰਨੀਆਂ ਜਾਂਦੀਆਂ, ਨਹੀਂ। ਕਰਮਾਤ ਲਫ਼ਜ਼ ਜਿਹੜਾ ਹੈ, ਇਹਦਾ ਵੀ ਮਤਲਬ ਇੱਥੇ ਬਖਸ਼ਿਸ਼ ਹੀ ਹੈ। ਬਈ ਸਹੀ ਮਾਇਨੇ 'ਚ ਬਖਸ਼ਿਸ਼ ਉਹੀ ਚੀਜ਼ ਮੰਨੀ ਜਾਏਗੀ ਜਿਸ ਦੇ ਵਿੱਚ ਬੰਦਾ ਇਹ ਸੋਚੇ ਕਿ ਸਾਹਿਬ ਤੁਠੈ ਜੋ ਮਿਲੈ, ਜੋ ਪਰਮਾਤਮਾ ਨੇ ਮਿਹਰ ਕੀਤੀ ਤੇ ਮੇਰੇ ਕੋਲ ਇਹ ਕੰਮ ਹੋ ਗਿਆ, ਪਰਮਾਤਮਾ ਨੇ ਮਿਹਰ ਕੀਤੀ, ਮੇਰੀ ਇਹ ਪ੍ਰਾਪਤੀ ਹੋ ਗਈ, ਪ੍ਰਭੂ ਨੇ ਮਿਹਰ ਕੀਤੀ, ਮੈਂ ਇਸ ਕੰਮ ਕਾਜ 'ਚ ਸਫਲ ਹੋ ਗਿਆ, ਮੇਰੀ ਔਲਾਦ ਚੰਗੀ ਨਿਕਲ ਗਈ। ਜੋ ਕੁਝ ਵੀ ਜੋ ਪ੍ਰਾਪਤੀਆਂ ਨੇ ਸੰਸਾਰ ਦੀਆਂ, ਇਹਨਾਂ ਬਾਰੇ ਬੰਦਾ ਅਗਰ ਮਨ ਦੀ ਸੋਚ ਇਹ ਹੋਵੇ ਕਿ ਪ੍ਰਭੂ ਨਾ ਕਰਵਾਉਂਦਾ ਤਾਂ ਮੇਰੀ ਕੀ ਪਾਇਆ ਸੀ। ਜਰਾ ਬਰੀਕੀ ਨਾਲ ਸੋਚੀਏ, ਦਾਨ ਕਰੀਂ ਜੇ ਕਿਛ ਹੋਵੇ ਆਪਣਾ। ਅਸੀਂ ਕੋਈ ਦਾਨ ਵੀ ਨਹੀਂ ਕਰ ਸਕਦੇ, ਕੁਝ ਆਪਣਾ ਹੋਵੇ ਤਾਂ ਕਰਾਂਗੇ ਨਾ, ਕਿਸੇ ਨੂੰ ਆਪਣੀ ਚੀਜ਼ ਦਿੱਤੀ ਜਾਏ ਤਾਂ ਉਹ ਮੰਨੀ ਜਾਏਗੀ। ਇੱਥੇ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਆਪਣੇ ਉੱਤੇ ਝਾਤੀ ਮਾਰੀਏ, ਕਿਆ ਸਰੀਰ ਮੇਰਾ ਅਸੀਂ ਆਪੇ ਬਣਾਇਆ ਹੈ? ਬਣਾ ਸਕਦੇ ਹਾਂ ਇਹੋ ਜਿਹਾ ਕੋਈ ਸਰੀਰ? ਫਿਰ ਵਿੱਚ ਜੋ ਸ਼ਕਤੀ ਹੈ ਰੱਬੀ ਆਤਮਾ, ਰੂਹ, ਤਾਕਤ, ਨਿਰੰਕਾਰ ਜੋ ਅੰਦਰ ਬੈਠਾ ਹੈ, ਉਹ ਸਾਡੀ ਮਰਜ਼ੀ ਨਾਲ ਚੱਲਦਾ ਹੈ। ਸਾਡਾ ਕਿਸ ਚੀਜ਼ ਤੇ ਦਾਅਵਾ ਹੈ? ਜੇ ਸਰੀਰ ਤੇ ਹੀ ਦਾਅਵਾ ਨਹੀਂ, ਆਪਣੇ ਆਪੇ ਤੇ ਹੀ ਦਾਅਵਾ ਨਹੀਂ, ਤੇ ਫਿਰ ਇਸ ਸਰੀਰ ਤੋਂ ਜੋ ਕੁਝ ਹੋਇਆ ਜਾਂ ਕੋਈ ਸਫਲਤਾ ਪ੍ਰਾਪਤ ਹੋਈ, ਉਹਨੂੰ ਆਪਣੀ ਮਿਹਨਤ ਕਿਵੇਂ ਕਹਿ ਸਕਦੇ ਹਾਂ? ਉਹ ਆਪਸ ਤੇ ਜੋ ਪਾਈ ਹੈ ਕਿਵੇਂ ਕਹਿ ਸਕਦੇ ਹਾਂ? ਜੋ ਕੁਝ ਵੀ ਹੋ ਰਿਹਾ ਹੈ, ਜੋ ਕੁਝ ਵੀ ਕਰ ਰਹੇ ਹਾਂ, ਇੱਥੇ ਤੱਕ ਕਿ ਸਾਡੇ ਦਿਮਾਗ 'ਚ ਇੱਕ ਸੋਚ ਪੈਦਾ ਹੁੰਦੀ ਹੈ ਕੋਈ ਭਲਾ ਕਰਮ ਕਰਨ ਦੀ ਜਾਂ ਮਾੜਾ ਕਰਨ ਦੀ, ਉਹ ਵੀ ਉਹਦੇ ਹੁਕਮ ਵਿੱਚ ਹੀ ਹੈ, ਉਹ ਵੀ ਉਹਦੇ ਭਾਣੇ ਵਿੱਚ, ਉਹੀ ਅੰਦਰ ਬੈਠਾ ਸੋਚ ਰਿਹਾ ਹੈ। ਮੈਂ ਤੇ ਕਹਾਂਗਾ, ਇਸ ਸਰੀਰ ਨੂੰ ਵਰਤ ਰਿਹਾ ਨਿਰੰਕਾਰ, ਅੰਦਰ ਬੈਠਾ ਹੋਇਆ ਨਿਰੰਕਾਰ ਅੱਖਾਂ ਨਾਲ ਦੇਖ ਰਿਹਾ ਹੈ, ਕੰਨ ਨਾਲ ਸੁਣ ਰਿਹਾ ਹੈ, ਮੁਖ ਨਾਲ ਬੋਲ ਰਿਹਾ ਹੈ, ਹੱਥਾਂ ਪੈਰਾਂ ਨਾਲ ਤੁਰ ਫਿਰ ਰਿਹਾ ਹੈ। ਸਰੀਰ 'ਚ ਪੈਦਾ ਕੀਤੇ ਆਪਣੇ ਦਿਮਾਗ ਨਾਲ ਸੋਚ ਵਿਚਾਰ ਕੇ ਕਰਮ ਕਰ ਰਿਹਾ। ਸਾਰੀ ਖੇਡ ਉਸਦੀ ਹੈ, ਸਾਡਾ ਕੀ ਹੈ? ਕੁਝ ਚੰਗਾ ਹੋ ਗਿਆ, ਸ਼ੁਕਰ ਹੈ ਪ੍ਰਮਾਤਮਾ, ਤੂੰ ਇਹ ਸਰੀਰ ਮੇਰਾ ਯੋਗ ਸਮਝਿਆ ਕਿ ਮੇਰੇ ਹੱਥੋਂ ਇਹ ਚੰਗਾ ਕਰਵਾਇਆ ਈ। ਇਹ ਹੈ ਉਹਦੀ ਦਾਤ ਸਮਝਣੀ। ਇਹ ਫਿਰ ਕਰਮਾਤ ਹੈ, ਭਾਵ ਰੱਬੀ ਬਖਸ਼ਿਸ਼ ਇਸ ਨੂੰ ਕਿਹਾ ਜਾ ਸਕਦਾ ਹੈ। ਫਿਰ ਇਹ ਹੈ ਮੈਂ ਮਿਟਾਉਣ ਵਾਲੀ, ਹਉਮੈ ਮਿਟਾਉਣ ਵਾਲੀ। ਜਦੋਂ ਇਹ ਵੀ ਖਿਆਲ ਹੈ ਕਿ ਨਹੀਂ ਜੀ, ਇਹਦੇ ਪਰਮਾਤਮਾ ਦਾ ਕੀ ਹੈ ਜੀ, ਇਹ ਮੈਂ ਆਪੇ ਕੀਤਾ ਜੀ, ਉਸ ਲਈ ਫਿਰ ਇਹ ਕਰਮਾਤ ਨਹੀਂ ਬਣਦੀ, ਇਸ ਨੂੰ ਰਹਿਮਤ ਨਹੀਂ ਕਿਹਾ ਜਾ ਸਕਦਾ, ਬਖਸ਼ਿਸ਼ ਨਹੀਂ ਕਿਹਾ ਜਾ ਸਕਦਾ। ਉਹਦਾ ਫਲ, ਉਹ ਜਿਹੜਾ ਰੱਬੀ ਫਲ ਮਿਲਣਾ, ਉਹ ਨਹੀਂ ਮਿਲਣਾ। ਇਹ ਇੱਕ ਨਹੀਂ ਦਾਤ ਆਪਸ ਤੇ ਜੋ ਪਾਈਐ, ਉਹ ਰੱਬੀ ਦਾਤ ਨਹੀਂ ਹੋ ਸਕਦੀ ਜਿਹਦੇ ਬਾਰੇ ਇਹ ਸੋਚੀਏ ਕਿ ਮੈਂ ਕੀਤਾ ਹੈ। ਰੱਬੀ ਦਾਤ ਉਹੀ ਮੰਨੀ ਜਾਏਗੀ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਉਹੀ ਰੱਬੀ ਦਾਤ ਮੰਨੀ ਜਾਏਗੀ ਜਿਹੜੀ ਪਰਮਾਤਮਾ ਦੇ ਤੁੱਠ ਜਾਣ ਤੇ, ਖੁਸ਼ ਹੋਣ ਤੇ ਸਾਨੂੰ ਮਿਲ ਜਾਏ। ਅਸੀਂ ਸਮਝ ਲਈਏ ਕਿ ਪਰਮਾਤਮਾ ਨੇ ਮਿਹਰ ਕੀਤੀ ਤੇ ਇਹ ਚੀਜ਼ ਮੇਰੀ ਪ੍ਰਾਪਤੀ ਹੋ ਗਈ, ਇਹ ਮੇਰੇ ਹੱਥੋਂ ਇੱਕ ਭਲਾ ਕੰਮ ਹੋ ਗਿਆ, ਇਹ ਮੇਰੇ ਕੋਲੋਂ ਸੇਵਾ ਹੋ ਗਈ, ਆਪ ਨੇ ਕਰਵਾਈ ਹੈ ਤੇ ਮੇਰੇ ਕੋਲੋਂ ਹੋਈ। ਤੋ ਇਹ ਹੈ ਇਸ ਸ਼ਲੋਕ ਦਾ ਭਾਵ ਜੋ ਅਸੀਂ ਸਮਝਣਾ ਹੈ। ਮਹਿਲਾ ਦੂਜਾ, ਅਗਲਾ ਸ਼ਲੋਕ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਬੰਦਾ ਨੌਕਰੀ ਕਰਦਾ ਹੈ ਤੇ ਜੇ ਆਪਣੇ ਮਾਲਕ ਦਾ ਡਰ ਹੀ ਅੰਦਰ ਡਰਦਾ ਹੀ ਰਹਿੰਦਾ ਹੈ, ਹਰ ਵੇਲੇ ਡਰਦਾ ਹੀ ਰਹਿੰਦਾ ਹੈ, ਪਤਾ ਨਹੀਂ ਮਾਲਕ ਕਿਹੜੀ ਗੱਲੋਂ ਨਾਰਾਜ਼ ਹੋ ਜਾਏਗਾ, ਇਹਦਾ ਮਤਲਬ ਹੈ ਕਿ ਉਹ ਆਪਣਾ ਕੰਮ ਸਹੀ ਨਹੀਂ ਕਰ ਰਿਹਾ। ਜੇ ਉਹਦੀ ਜਿਹੜੀ ਡਿਊਟੀ ਸੌਂਪੀ ਗਈ ਹੈ ਉਹ ਸਹੀ ਕਰਦਾ ਹੋਵੇ ਤਾਂ ਫਿਰ ਡਰ ਕਿਉਂ ਹੋਏ? ਜੇ ਆਪਣਾ ਕੰਮ ਸਹੀ ਕੀਤਾ ਜਾਏ, ਬੰਦਾ ਆਪਣੀ ਡਿਊਟੀ ਸਹੀ ਕਰੇ, ਤੇ ਫਿਰ ਕੋਈ ਡਰ ਹੀ ਨਹੀਂ ਹੈ। ਸਗੋਂ ਕਈ ਦਫਾ ਬੰਦਾ ਮਾਲਕ ਦੀ ਉਮੀਦਾਂ ਤੋਂ ਜ਼ਿਆਦਾ ਚੰਗਾ ਕਰਕੇ ਮਾਲਕ ਤੋਂ ਇਨਾਮ ਦੀ ਖਾਹਿਸ਼ ਕਰਦਾ ਹੈ। ਬਸ ਉਹ ਵੀ ਨੇ ਜਿਹੜੀ ਮਿਹਨਤ ਕਰਕੇ, ਹੁਣ ਕਈ ਨੌਕਰ ਚਾਕਰ ਲੋਕ ਨੇ, ਉਹ ਨੌਕਰੀਆਂ 'ਚ ਕਈ ਦਫਾ ਉਹ ਕੰਮ ਕਰ ਜਾਂਦੇ ਨੇ ਜਿਹੜਾ ਆਮ ਸਧਾਰਨ ਮੁਲਾਜ਼ਮ ਨਹੀਂ ਕਰਦਾ, ਉਹਨਾਂ ਨੂੰ ਵੱਡੇ ਵੱਡੇ ਇਨਾਮ ਮਿਲਦੇ ਨੇ ਉਹਨਾਂ ਵਾਸਤੇ। ਤੇ ਇੱਕ ਪਾਸੇ ਇਹ ਨੌਕਰ ਹੈ, ਇਹਨੂੰ ਡਰ ਨਹੀਂ ਮੁੱਕਿਆ ਅੱਜ ਤੱਕ, ਇਹਦਾ ਮਤਲਬ ਹੈ ਕਿ ਕੰਮ ਸਹੀ ਨਹੀਂ ਕਰ ਰਿਹਾ। ਜੇ ਕੰਮ ਸਹੀ ਕਰ ਰਿਹਾ ਹੋਵੇ ਤੇ ਇਹਨੂੰ ਕੋਈ ਚਿੰਤਾ ਫਿਕਰ ਨਾ ਹੋਵੇ ਫਿਰ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਇਹ ਕਿਹੋ ਜਿਹੀ ਨੌਕਰੀ ਹੈ ਕਿ ਉਸ ਮਾਲਕ ਦਾ, ਖਸਮ ਦਾ ਭਉ ਡਰ ਨਹੀਂ ਜਾਂਦਾ ਅੰਦਰੋਂ। ਨਾਨਕ ਸੇਵਕ ਕਾਂਢੀਐ ਜਿਸ ਸੇਤੀ ਖਸਮ ਸਮਾਏ। ਹੇ ਨਾਨਕ, ਸੱਚਾ ਸੇਵਕ ਤੇ ਉਹ ਹੈ, ਸੱਚਾ ਨੌਕਰ ਤੇ ਉਹ ਹੈ ਜਿਹੜੇ ਮਾਲਕ ਦੇ ਵਿੱਚ ਸਮਾ ਜਾਏ।
ਉਸ ਨੂੰ ਪਤਾ ਹੋਵੇ ਮੇਰਾ ਮਾਲਕ ਕੀ ਚਾਹੁੰਦਾ ਹੈ। ਉਹ ਮਾਲਕ ਦੀ ਰਜ਼ਾ ਵਿੱਚ ਤੁਰਨ ਨੂੰ ਆ ਜਾਏ, ਮਾਲਕ ਦੇ ਹੁਕਮ ਵਿੱਚ ਤੁਰਨ ਨੂੰ ਆ ਜਾਏ, ਫਿਰ ਉਹਨੂੰ ਕੋਈ ਡਰ ਨਹੀਂ, ਫਿਰ ਉਹ ਡਰੇਗਾ ਨਹੀਂ। ਬਸ ਅਸੀਂ ਵੀ ਉਸ ਮਾਲਕ ਦੀ ਚਿੱਤ ਲਾ ਕੇ ਚਾਕਰੀ ਕੇ, ਲਾਇ ਚਿੱਤ ਕਰ ਚਾਕਰੀ, ਮੰਨ ਨਾਮ ਕਰ ਕੰਮ। ਨਾਮ ਨੂੰ ਮੰਨ ਕੇ ਜ਼ਿੰਦਗੀ ਦੇ ਸਾਰੇ ਕੰਮ ਕਰੀ ਚੱਲੋ, ਬਈ ਉਹ ਕਰ ਰਿਹਾ ਹੈ, ਉਹ ਸਰੀਰ ਦੇ ਕੋਲੋਂ ਵੀ ਕੰਮ ਲੈ ਰਿਹਾ ਹੈ। ਫਿਰ ਰੱਬ ਦਾ ਡਰ ਭੈ ਨਹੀਂ ਰਹਿੰਦਾ। ਫਿਰ ਜਿਹੜਾ ਭੈ ਹੁੰਦਾ, ਉਹ ਨਿਰਮਲ ਭਉ ਹੁੰਦਾ ਹੈ। ਜਿਸ ਤਰ੍ਹਾਂ ਬੱਚੇ ਨੂੰ ਮਾਤਾ ਪਿਤਾ ਦਾ ਹੁੰਦਾ ਹੈ ਵੀ ਮੇਰੇ ਕੋਲੋਂ ਕੋਈ ਗਲਤੀ ਨਾ ਹੋ ਜਾਏ, ਮੇਰੇ ਮਾਤਾ ਪਿਤਾ ਨਾਰਾਜ਼ ਨਾ ਹੋ ਜਾਣ। ਫਿਰ ਰੱਬ ਦੇ ਹੁਕਮ 'ਚ ਬੰਦਾ ਤੁਰਦਾ ਹੈ, ਉਸ ਖਸਮ ਮਾਲਕ ਪ੍ਰਭੂ ਦਾ ਹੁਕਮ ਵਿੱਚ ਤੁਰ ਕੇ ਉਹ ਕੋਈ ਹੁਕਮ ਦੇ ਉਲਟ ਕੰਮ ਕਰਦਾ ਹੀ ਨਹੀਂ। ਜਿਹੜੀ ਗੱਲ ਕਰਦਾ ਹੈ, ਆਪਣੇ ਗੁਰੂ ਨੂੰ ਪੁੱਛ ਕੇ ਕਰਦਾ ਹੈ, ਗੁਰੂ ਦੇ ਹੁਕਮ ਅਨੁਸਾਰ ਕਰਦਾ ਹੈ, ਫਿਰ ਉਹਨੂੰ ਕੋਈ ਡਰ ਭੈ ਨਹੀਂ ਰਹਿੰਦਾ, ਕਿਉਂਕਿ ਉਹ ਫਿਰ ਨਿਰਭਉ ਦਾ ਹੋ ਜਾਂਦਾ। ਨਿਰਭਉ ਜਪੈ ਸਗਲ ਭਉ ਮਿਟੈ। ਉਹਦੇ ਕੋਈ ਡਰ ਭਉ ਨਹੀਂ। ਉਹ ਫਿਰ ਡਰ ਡਰ ਕੇ ਨਹੀਂ ਜਿਉਂਦਾ ਕਿ ਪਤਾ ਨਹੀਂ ਕੀ ਹੋ ਜਾਏਗਾ, ਪਤਾ ਨਹੀਂ ਕਿਉਂ ਹੋ ਜਾਏਗਾ। ਜੇ ਮਾਲਕ ਨੂੰ ਆਪਣੇ ਸਿਰ ਮੱਥੇ ਤੇ ਮੰਨੇ, ਆਪਣੀ ਮੈਂ ਨੂੰ ਮਾਰ ਲਵੇਂ, ਸਤਿਗੁਰ ਦੇ ਅੱਗੇ ਹੈ ਭਾਵੇਂ, ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਏ। ਜੇ ਇੱਦਾਂ ਦਾ ਹੁਕਮ ਮੰਨੀਏ, ਫਿਰ ਕੋਈ ਡਰ ਨਹੀਂ ਹੈ। ਤੋ ਉਹ ਸਾਡਾ ਪਰਮ ਪਿਤਾ ਹੈ, ਉਹ ਤੇ ਸਾਡੇ, ਅਸੀਂ ਖਤੇ ਬਹੁਤ ਕਮਾਵਦੇ ਕਿਛ ਅੰਦਰ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਓ ਪਾਪੀ ਬੜ ਗੁਨਾਹਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ। ਦਇਆ ਕਰੋ ਕੁਛ ਮਿਹਰ ਉਬਾਓ, ਡੁੱਬਦੇ ਪੱਥਰ ਤਾਰੇ। ਉਹ ਤੇ ਤਾਰਨਹਾਰ ਹੈ, ਉਹ ਤੇ ਹਰ ਹਾਲਤ ਵਿੱਚ ਸਾਡਾ ਭਲਾ ਹੀ ਚਾਹੁੰਦਾ ਹੈ। ਉਹ ਸਾਨੂੰ ਕੋਈ ਦੁੱਖ ਮਿਲਦਾ ਹੈ, ਉਹ ਵੀ ਉਹਦੀ ਮਿਹਰ ਹੁੰਦੀ ਹੈ ਸਾਡੇ ਕਰਮ ਸਹੀ ਕਰਨ ਲਈ, ਸਾਨੂੰ ਰਾਹ ਰਾਸਤੇ ਲਿਆਉਣ ਲਈ। ਤੇ ਫਿਰ ਐਸਾ ਪਿਆਰਾ ਮਾਲਕ ਜਿਹੜਾ ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ, ਉਹਦੇ ਕੋਲੋਂ ਡਰ ਕਾਹਦਾ? ਉਹਦੇ ਕੋਲ ਉਹਦਾ ਨਿਰਮਲ ਭਉ ਹੈ, ਯਾਨੀ ਸਤਿਕਾਰ, ਅਦਬ। ਅਦਬ ਕਰਕੇ ਅਸੀਂ ਉਹਦੇ ਅੱਗੇ ਝੁਕਦੇ ਹਾਂ, ਅਦਬ ਕਰਕੇ ਉਹਦੇ ਹੁਕਮ ਭਾਣੇ ਵੀ ਤੁਰਦੇ ਹਾਂ, ਤਾਂ ਕਿ ਸਾਡਾ ਜੀਵਨ ਸਫਲ ਹੋ ਜਾਏ। ਤੋ ਨੌਕਰ ਉਦੋਂ ਤੱਕ ਹੀ ਡਰਦਾ ਜਦੋਂ ਉਹ ਮਾਲਕ ਦੇ ਕਹੇ ਅਨੁਸਾਰ, ਮਾਲਕ ਦੇ ਹੁਕਮ ਵਿੱਚ ਨਹੀਂ ਤੁਰਦਾ। ਅਸੀਂ ਸਿੱਖ ਵੀ ਇੰਨੀ ਦੇਰੀ ਰੱਬ ਦਾ ਡਰ, ਖੌਫ ਹੁੰਦਾ ਹੈ ਜਦੋਂ ਅਸੀਂ ਗਲਤੀਆਂ ਕਰਦੇ ਹਾਂ। ਜਦੋਂ ਅਸੀਂ ਗਲਤੀਆਂ ਨਾ ਕਰੀਏ, ਗੁਰੂ ਦੇ ਹੁਕਮ 'ਚ ਰਹਿ ਕੇ ਮਾਲਕ ਦੇ ਬਣ ਕੇ ਰਹੀਏ, ਫਿਰ ਕੋਈ ਡਰ ਨਹੀਂ, ਫਿਰ ਕੋਈ ਤਰਾਹ ਨਹੀਂ, ਫਿਰ ਵਿਸ਼ਵਾਸ ਹੈ, ਮਾਲਕ ਨਾਲ ਇੱਕਮਿਕਤਾ ਹੋ ਗਈ। ਤੋ ਇਹ ਹੈ ਨਾਨਕ ਸੇਵਕ ਕਾਂਢੀਏ ਜਿਸ ਸੇਤੀ ਖਸਮ ਸਮਾਇ, ਜਿਹੜੇ ਖਸਮ ਵਿੱਚ ਸਮਾ ਜਾਏ, ਮਾਲਕ ਦੀ ਮਰਜ਼ੀ, ਉਹਦੀ ਆਪਣੀ ਮਰਜ਼ੀ ਨੂੰ ਉਹਦੀ ਮਰਜ਼ੀ ਵਿੱਚ ਮਿਲਾ ਦੇਵੇ, ਬਿਲਕੁਲ ਇੱਕ ਗੱਲ ਹੋਵੇ। ਕਈ ਦਫਾ ਬੰਦਾ ਕਿਸੇ ਨਾਲ ਸਾਡੀ ਪ੍ਰੀਤ ਹੈ ਨਾ, ਅਸੀਂ ਇਤਨਾ ਜਾਣਦੇ ਹੁੰਦੇ ਹਾਂ ਵੀ ਕੋਈ ਗੱਲ ਕਰਦੇ ਹਾਂ, ਉਦੋਂ ਪੁੱਛਦੇ ਹਾਂ, ਸਾਨੂੰ ਪਹਿਲੇ ਪਤਾ ਹੁੰਦਾ ਕਿ ਜਵਾਬ ਕੀ ਮਿਲੇਗਾ, ਇਹ ਮੇਰੀ ਗੱਲ ਮੰਨੀ ਜਾਣੀ, ਨਹੀਂ ਮੰਨੀ ਜਾਣੀ, ਪਹਿਲਾਂ ਪਤਾ ਹੁੰਦਾ। ਕਿਉਂ ਕਿ ਅਸੀਂ ਇਤਨੇ ਇੱਕਮਿਕ ਹੋਏ ਹੁੰਦੇ, ਇੱਕ ਦੂਜੇ ਦਾ ਸੁਭਾਅ ਇਤਨਾ ਪਛਾਣਿਆ ਹੁੰਦਾ ਹੈ ਕਿ ਪਤਾ ਹੁੰਦਾ ਵੀ ਇਹ ਗੱਲ ਮੇਰੀ ਮਨੋਏਗੀ ਜਾਂ ਨਹੀਂ ਮਨੋਏਗੀ। ਇਸ ਤਰ੍ਹਾਂ ਮਾਲਕ ਨਾਲ ਇੱਕਮਿਕਤਾ, ਖਸਮੈ ਮਹਿ ਸਮਾਏ ਵਾਲੀ ਗੱਲ ਜਿਹੜੀ ਹੈ, ਇਹ ਅਵਸਥਾ ਬਣਨੀ ਚਾਹੀਦੀ ਹੈ।
ਪੌੜੀ ਗੁਰੂ ਨਾਨਕ ਪਾਤਸ਼ਾਹ ਜੀ ਦੀ, ਨਾਨਕ ਅੰਤ ਨਾ ਜਾਪਨੀ ਹਰ ਤਾ ਕੇ ਪਾਰਾਵਾਰ। ਉਹ ਪ੍ਰਭੂ ਬੜਾ ਬੇਅੰਤ ਹੈ। ਉਹ ਇਤਨੀ ਵੱਡੀ ਹਸਤੀ, ਇਤਨੀ ਵੱਡੀ ਹੋਂਦ ਦਾ ਮਾਲਕ ਹੈ। ਉਸ ਦੀ ਜੋ ਐਗਜ਼ਿਸਟੈਂਸ ਹੈ, ਉਸ ਦੀ ਜੋ ਹਸਤੀ ਹੈ, ਉਹ ਇਤਨੀ ਵੱਡੀ ਹੈ, ਇਤਨੀ ਵਿਆਪਕ ਹੈ ਕਿ ਕੋਈ ਉਸ ਦਾ ਆਰਲਾ ਪਾਰਲਾ ਬੰਨਾ ਲੱਭ ਨਹੀਂ ਸਕਦਾ। ਹਰ ਤਾ ਕੇ ਪਾਰਾਵਾਰ, ਪਾਰਾਵਾਰ ਨੂੰ ਪਾਰਲਾ ਬੰਨਾ ਤੇ ਰਾਰਲਾ ਬੰਨਾ, ਉਹ ਕਿੱਥੇ ਤੱਕ ਉਹਦੀ ਹਦੂਦ ਹੈ, ਉੱਪਰ ਕਿਤਨਾ ਹੈ, ਹੇਠਾਂ ਕਿੰਨਾ ਹੈ, ਦਾਏਂ ਬਾਏਂ, ਅੱਠਾਂ ਦਿਸ਼ਾ ਵਿੱਚ, 10 ਦਿਸ਼ਾ ਵਿੱਚ ਉਹ ਕਿਤਨਾ ਹੈ, ਇਹ ਕੋਈ ਨਹੀਂ ਕਹਿ ਸਕਦਾ। ਨਾਨਕ ਅੰਤ ਨਾ ਜਾਪਨੀ, ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਹਰ ਤਾ ਕੇ ਪਾਰਾਵਾਰ। ਮੈਂ ਤੇ ਕਹਿੰਦਾ, ਉਹਦੀ ਵਜੂਦ ਦਾ ਅੰਤ ਤੇ ਦੂਰ ਦੀ ਗੱਲ ਹੈ। ਉਹਨੇ ਜੋ ਕੁਝ ਪੈਦਾ ਕੀਤਾ ਹੈ, ਉਹਦੇ ਵਿੱਚ ਕੀ ਕੀ ਕਿਰਿਆਵਾਂ, ਸਾਡਾ ਆਪਣਾ ਸਰੀਰ ਹੀ ਹੈ ਨਾ, ਕਿਸੇ ਡਾਕਟਰ ਕੋਲ ਬੈਠ ਜਾਓ, ਉਹਨੂੰ ਪੁੱਛੋ ਅੰਦਰ, ਸਰੀਰ ਦੇ ਅੰਦਰ ਕੀ ਕੀ ਕਿਰਿਆਵਾਂ ਹੋ ਰਹੀਆਂ ਨੇ, ਬੰਦਾ ਦੰਗ ਰਹਿ ਜਾਂਦਾ ਹੈ। ਸਾਡੇ ਬਗੈਰ ਸੋਚੇ ਸਮਝੇ ਆਪਣੇ ਆਪ ਸਰੀਰ ਦੇ ਅੰਦਰ, ਜਿਹੜੇ ਸਰੀਰ ਦੇ ਅੰਦਰ ਦੇ ਫੰਕਸ਼ਨਸ ਨੇ, ਉਹ ਕਿਵੇਂ ਚੱਲ ਰਹੇ ਨੇ ਪਰਮਾਤਮਾ ਦੀ ਮਿਹਰ ਨਾਲ, ਦੰਗ ਰਹਿ ਜਾਂਦਾ ਬੰਦਾ। ਜੇ ਕਿਤੇ ਐਗਰੀਕਲਚਰ ਸਾਇੰਸ ਵਾਲਿਆਂ ਕੋਲ ਬਹਿ ਜਾਓ, ਉਹ ਇਹ ਜਿਹੜੀ ਨਬਾਤਾਤ ਹੈ, ਉਤਪਤੀ ਹੈ, ਇਹਦੇ 'ਚ ਕੀ ਕੀ ਖੇਡਾਂ ਵਰਤਦੀਆਂ ਨੇ। ਜੇ ਕਿਤੇ ਹੋਰ ਜੀਵਾਂ ਜੰਤਾਂ ਦੇ ਬਾਰੇ ਦੇਖਣਾ ਸ਼ੁਰੂ ਕਰ ਦਿਓ, ਬੰਦਾ ਉੱਥੇ ਦੰਗ ਰਹਿ ਜਾਂਦਾ। ਉਹਨਾਂ ਦੇ ਜੀਉਣ ਦੇ ਢੰਗ, ਉਹਨਾਂ ਦੇ ਮਰਨ ਦੇ ਢੰਗ, ਉਹਨਾਂ ਦੇ ਖਾਣ ਪੀਣ ਦੇ ਢੰਗ, ਬੰਦਾ ਦੰਗ ਰਹਿ ਜਾਂਦਾ ਹੈ। ਕੁਦਰਤ ਦਾ ਕੀ ਅੰਤ ਪਾ ਸਕਦੇ ਅਸੀਂ? ਬਸ ਅਚਰਜ ਹੀ ਅਚਰਜ ਹੈ, ਬਿਸਮਾਦ ਹੀ ਬਿਸਮਾਦ ਹੈ। ਬਸ ਉਹਦੇ ਬਾਰੇ ਸੋਚ ਵਿਚਾਰ ਚੱਲਣੀ ਚਾਹੀਦੀ ਹੈ। ਜਦੋਂ ਚੱਲੇਗੀ, ਉਹਦੀ ਸਿਫਤ ਸਲਾਹ ਪੜ੍ਹਾਂਗੇ ਤੇ ਦੰਗ ਰਹਿ ਜਾਵਾਂਗੇ। ਆਰਾ ਪਾਰ। ਅਸੀਂ ਪਿਛਲੇ ਦਿਨਾਂ ਇੱਕ ਵਿਸ਼ਾ ਕੀਤਾ ਸੀ ਗੁਰਮਤਿ ਤੇ ਵਿਗਿਆਨ। ਉਹਦੇ ਵਿੱਚ ਕੁਝ ਸਾਇੰਸੀ ਗੱਲਾਂ ਅਸਾਂ ਡਿਸਕਸ ਕੀਤੀਆਂ ਸਨ ਕਿ ਜ਼ਮੀਨ ਕੋਲੋਂ ਸੂਰਜ ਕਿਤਨਾ ਵੱਡਾ ਹੈ, ਸੂਰਜ ਜ਼ਮੀਨ ਦਾ ਫਾਸਲਾ ਕਿਤਨਾ ਹੈ, ਬਾਕੀ ਜਿਹੜੇ ਹੋਰ ਵੱਡੇ ਮੰਨੇ ਪਰਮੰਨੇ ਗ੍ਰਹਿ ਜਿਹੜੇ ਅੱਜ ਤੱਕ ਖੋਜ ਕੀਤੇ ਗਏ ਨੇ, ਉਹਨਾਂ ਦਾ ਇੱਕ ਤੋਂ ਦੂਜੇ ਤੱਕ ਦਾ ਕਿਤਨਾ ਫਾਸਲਾ ਹੈ, ਕਿੰਨੀਆਂ ਕਿੰਨੀਆਂ ਸਦੀਆਂ ਲੱਗ ਜਾਂਦੀਆਂ ਨੇ ਇੱਕ ਤੋਂ ਦੂਜੇ ਤੱਕ ਪੁੱਜਣ ਵਾਸਤੇ। ਜੇ ਇਹਨਾਂ ਗ੍ਰਹਿਾਂ ਦਾ ਆਪਸੀ ਇੰਨਾ ਫਾਸਲਾ ਤੇ ਉਹ ਇਹ ਸਾਰੇ ਉਸ ਪ੍ਰਭੂ ਵਿੱਚ ਨੇ, ਸਾਰੇ ਨਿਰੰਕਾਰ ਵਿੱਚ ਹੈ ਸਭ ਕੁਝ। ਉਹ ਆਪ ਨਿਰੰਕਾਰ ਕਿਤਨਾ ਵੱਡਾ ਹੈ। ਨਾਨਕ ਅੰਤ ਨਾ ਜਾਪਨੀ, ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਾਖਤੀ, ਫਿਰ ਆਪ ਕਰਾਏ ਮਾਰ। ਇਹ ਵੀ ਉਹਦੀ ਮਿਹਰ ਹੈ। ਆਪ ਸਾਖਤੀ ਭਾਵ ਬਣਾਵਟ, ਬਣਾਉਂਦਾ ਹੈ ਜੀਵਨ ਨੂੰ, ਆਪ ਕਰਤਾ ਹੈ, ਆਪ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਪਰ ਆਪ ਕਰਾਏ ਮਾਰ, ਫਿਰ ਮਾਰਦਾ ਵੀ ਉਹ ਆਪ ਹੀ ਹੈ। ਦੋ ਗੱਲਾਂ ਉਹਦੇ, ਇਹ ਕੋਈ ਵੱਖਰੇ ਦੇਵੀ ਦੇਵਤੇ ਉਸਨੇ ਨਿਯੁਕਤ ਨਹੀਂ ਕੀਤੇ, ਮਹਿਕਮੇ ਨਹੀਂ ਬਣਾਏ, ਇੱਕ ਪਾਲਣ ਵਾਲਾ, ਇੱਕ ਪੈਦਾ ਕਰਨ ਵਾਲਾ, ਇੱਕ ਰਿਜ਼ਕ ਦੇਣ ਵਾਲਾ, ਇੱਕ ਮਾਰਨ ਵਾਲਾ, ਨਾ, ਐਸਾ ਕੁਝ ਨਹੀਂ ਹੈ। ਉਹ ਆਪ ਹੀ ਸਭ ਕੁਝ ਕਰਦਾ। ਇਕਨਾ ਗਲੀਂ ਜ਼ੰਜੀਰੀਆਂ, ਇੱਥੇ ਇਸ ਨੂੰ ਗਲੀਂ, ਗਲੀਂ ਗਲਾਂ ਵਿੱਚ, ਗੱਗਾ ਲੱਲਾ ਬਿਹਾਰੀ ਉੱਪਰ ਅਸੀਂ ਬਿੰਦੀ ਪੜ੍ਹਨੀ, ਗਲੀਂ ਗਲਾਂ ਵਿੱਚ।
ਇਹ ਲਫ਼ਜ਼ ਗੁਰਬਾਣੀ ਜਦੋਂ ਆਉਂਦਾ ਹੈ, ਵੱਖ-ਵੱਖ ਅਰਥਾਂ ਵਿੱਚ। ਗੱਲੀਂ ਜੋਗ ਨਾ ਹੋਏ, ਇੱਥੇ ਗੱਲੀਂ, ਇੱਥੇ ਗੱਲੀ ਦੇ ਲੱਲੇ ਉੱਪਰ ਅਧਿਕ ਵੀ ਆਏਗੀ ਤੇ ਬਿਹਾਰੀ ਦੇ ਉੱਪਰ ਬਿੰਦੀ, ਗੱਲੀਂ, ਗੱਲਾਂ ਨਾਲ, ਉੱਥੇ ਮਤਲਬ ਹੈ ਗੱਲਾਂ। ਫਿਰ ਗਲੀ ਜਿਨ੍ਹਾਂ ਚ, ਫਿਰ ਮੇਰਾ ਸੁੰਦਰ ਕਹੋ ਮਿਲੈ ਕਿਤ ਗਲੀ। ਇੱਥੇ ਸਿੰਪਲ ਗਲੀ ਪੜ੍ਹਨਾ, ਨਾ ਅਧਿਕ ਲਗਾਣੀ ਹੈ, ਨਾ ਬਿੰਦੀ ਲਾਣੀ। ਕਿ ਗਲੀ ਕਿਹੜੀ ਹੋ ਗਈ? ਜਿਹੜੀ ਮਹੱਲੇ ਦੀ ਗਲੀ ਹੁੰਦੀ ਹੈ, ਸਟਰੀਟ। ਪਰ ਗੁਰਬਾਣੀ ਵਿੱਚ ਲਿਖਿਆ ਲਫ਼ਜ਼ ਤਿੰਨੇ ਗਲੀ ਲਿਖਿਆ, ਗੱਗਾ, ਲੱਲਾ, ਬਿਹਾਰੀ, ਗਲੀ ਲਿਖਿਆ। ਫਿਰ ਅਸੀਂ ਹਰ ਜਗ੍ਹਾ ਗਲੀ ਪੜ੍ਹੀ ਜਾਵਾਂਗੇ, ਗੱਲ ਨਹੀਂ ਬਣਨੀ। ਇਸ ਨੂੰ ਅਸੀਂ ਉਚਾਰਦੇ ਟਾਈਮ, ਅਸੀਂ ਇਹ ਲਿਖ ਕੇ ਦੇਣਾ ਹੋਵੇ ਤੇ ਅਸੀਂ ਇਹ ਬਿੰਦੀਆਂ ਟਿੱਪੀਆਂ ਲਾਉਣੀਆਂ ਨਹੀਂ ਹਨ ਉੱਥੇ, ਉਸ ਤਰ੍ਹਾਂ ਲਿਖਣਾ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਲਿਖਿਆ ਹੋਇਆ। ਲੇਕਿਨ ਉਚਾਰਨ ਕਰਦੇ ਟਾਈਮ ਇੱਥੇ ਹੈ, ਇਕਨਾ ਗਲੀਂ ਜੰਜੀਰੀਆਂ, ਇਕਨਾ ਦੇ ਗਲਿਆਂ ਵਿੱਚ ਸਦਾ ਜ਼ੰਜੀਰੀਆਂ ਹੀ, ਭਾਵ ਉਹ ਕੈਦੀ ਫਸੇ ਰਹਿੰਦੇ ਨੇ, ਜੇਲ੍ਹਾਂ ਵਿੱਚ ਫਸੇ ਰਹਿੰਦੇ ਨੇ। ਇਕ ਤੁਰੀ ਚੜ੍ਹੇ ਬਿਸਿਆਰ, ਪਰ ਕਈ ਘੋੜਿਆਂ ਤੇ ਚੜ੍ਹ ਕੇ ਸਵਾਰੀਆਂ ਕਰਦੇ ਫਿਰਦੇ ਨੇ। ਕਈ ਵਿਚਾਰੇ ਜੇਲ੍ਹਾਂ ਵਿੱਚ ਡੱਕੇ ਰਹਿੰਦੇ ਨੇ, ਉਹਨਾਂ ਨੂੰ ਜ਼ੰਜੀਰੀਆਂ ਕੜੀਆਂ ਹੀ ਪਈਆਂ ਰਹਿੰਦੇ ਨੇ। ਇਹ ਉਹਦੀ ਆਪਣੀ ਖੇਡ ਹੈ। ਜਿਹਨੂੰ ਕੜੀ ਉਹਦੇ ਵਿੱਚ ਵੀ ਉਹ ਆਪ ਹੀ ਬੈਠਾ, ਜਿਹੜਾ ਘੋੜੀਆਂ ਤੇ ਸਵਾਰੀ ਕਰ ਜਾਂਦਾ ਉਹਦੇ ਵਿੱਚ ਵੀ ਆਪ ਹੀ। ਆਪ ਕਰਾਏ ਕਰੇ ਆਪ, ਕੈਸਿਉ ਕਰੀ ਪੁਕਾਰ। ਉਹ ਆਪ ਹੀ ਸਭ ਕਰਨ ਕਾਰਨਹਾਰ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਹਉ ਕੈਸਿਉ ਕਰੀ ਪੁਕਾਰ, ਮੈਂ ਕਿਸੇ ਹੋਰ ਅੱਗੇ ਕੋਈ ਪੁਕਾਰ ਨਹੀਂ ਕਰ ਸਕਦਾ ਵੀ ਇਹ ਇਉਂ ਕਿਉਂ ਹੋਇਆ ਤੇ ਉਂਝ ਕਿਉਂ ਹੋਇਆ। ਜੋ ਹੋਣਾ ਹੈ ਰੱਬ ਦੇ ਹੁਕਮ ਵਿੱਚ ਹੀ ਹੋਣਾ ਹੈ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ। ਕਰਨਾ ਕੀਆ ਤੋਂ ਭਾਵ ਹੈ ਸ੍ਰਿਸ਼ਟੀ ਪੈਦਾ ਕੀਤੀ। ਨਾਨਕ ਕਰਨਾ ਜਿਨ ਕੀਆ, ਜਿਸ ਪਰਮਾਤਮਾ ਨੇ ਸਾਰੀ ਕੁਦਰਤ ਪੈਦਾ ਕੀਤੀ ਹੈ, ਫਿਰ ਤਿਸ ਹੀ ਕਰਨੀ ਸਾਰ, ਉਹ ਹੀ ਇਸ ਸਾਰੀ ਦੀ ਸਾਂਭ ਸੰਭਾਲ ਕਰਦਾ ਹੈ। ਹਰ ਜੀਵ ਨੂੰ ਆਪਣੇ ਟਿਕਾਣੇ ਤੇ ਰੱਖਿਆ, ਜਿਸ ਦੇ ਉਸਨੇ ਯੋਗ ਬਣਾਇਆ ਹੈ। ਜੋ ਉਹਦੇ ਕੋਲੋਂ ਕਰਾਉਣਾ ਚਾਹੁੰਦਾ, ਉਹ ਕਰਵਾਉਂਦਾ ਹੈ। ਇਹ ਸਾਰੀ ਉਸ ਦੀ ਖੇਡ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।